ਇਹ ਭੁੱਖੇ ਨੇ, ਇਹਨਾਂ ਕੋਈ ਟਰਾਲੀ ਨਹੀਂ ਛੱਡੀ ਜਿਹਦੇ ਕੋਲ ਪਾਣੀ ਲਿਆ। ਇੱਕ ਮੁੰਡਾ ਨਾ ਇਟਲੀ ਜਿਹਦੇ ਛੱਬੀ ਕਿੱਲੇ ਪੈਲੀ, ਐਡੀ ਭੁੱਖ ਵਿਖਾਈ ਆ। ਡੇਢ ਸੌ ਪੇਟੀ ਪਾਣੀ ਦੀ ਅਜੇ ਉਹਨਾਂ ਦੇ ਕੋਠੇ ਤਲਾਸ਼ੀ ਲੈ ਲਓ ਜਾ ਕੇ, ਡੇਢ ਸੌ ਨਾ ਨਿਕਲੇ ਤੇ ਮੇਰੇ ਸਿਰ 'ਚ ਛਿੱਤਰ ਮਾਰਿਓ।
ਉਹਨਾਂ ਕੀ ਉਹ ਕੋਠੀ ਵੀ ਅਹ, ਢਾਹ ਲੱਗੀ ਉਹਨੂੰ?
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ ਇਹਨੂੰ, ਕੁਛ ਨਹੀਂ ਹੋਇਆ। ਇਹ- ਇਹ ਸ਼ੋਸ਼ੇਬਾਜ਼ੀਆਂ ਕੋਈ ਕੋ- ਇਹਨਾਂ ਨੂੰ ਢਾਹ ਲੱਗੀ, ਉਹਨੂੰ ਜ਼ਿਆਦਾ ਲੱਗੀ। ਜਿੱਥੇ ਪਾਣੀ ਦੀ ਜ਼ਿਆਦਾ ਛੋਟ ਆ ਉੱਥੇ ਢਾਹ ਨਹੀਂ ਲੱਗੀ, ਜਿੱਥੇ ਪਾਣੀ ਲੈਣ ਡਿਆ ਉੱਥੇ ਢਾਹ ਲੱਗੀ ਆ। ਇਹ ਸ਼ੋਸ਼ੇਬਾਜ਼ੀਆਂ ਲੋਕ ਆਪਣੇ ਡਰਾਮੇਬਾਜ਼ੀ ਬਣਾ ਕੇ ਪੈਸਾ ਲਾਉਂਦੇ ਚਾਹੁੰਦੇ ਇਹ ਲੋਕ ਜਿਹੜੇ ਅਮੀਰ ਨੇ।
ਕੀ ਆ ਭੈਣ ਚੋ ਚੰਗਾ ਭਲਾ ਜੱਟ ਹੈ ਤੇ ਕੀ ਇਹਨੇ ਭੈਣ ਚ ਟੁੱਟ ਗਏ।
ਵੀਡੀਓ ਦੇਖਿਓ ਦੋਸਤੋ, ਇਹਨਾਂ ਲੋਕਾਂ ਨੇ ਔਰੰਗੇ ਅਬਦਾਲੀ ਨਾਲੋਂ ਵੀ ਜੀਣਾ ਮੁਸ਼ਕਲ ਕਰਤਾ ਯਾਰ। ਕਰਤੂਤ ਦੇਖੋ ਇਹਨਾਂ ਬੰਦਿਆਂ ਦੀ, ਕੋਈ ਸ਼ਰਮ ਨੂੰ ਹੱਥ ਮਾਰੋ। ਉਹ ਤੁਰੀ ਜਾਂਦੀ ਜਨਾਨੀ ਦੇ ਹੱਥ ਚੋਂ ਤੁਸੀਂ ਅਹ, ਝੋਲਾ ਖੋਹ ਕੇ ਕਿੱਡੀ ਕੁ ਤੁਸੀਂ ਆਪਣੇ ਆਪ ਨੂੰ ਬਹਾਦਰੀ ਦੱਸਦੇ।
ਸਾਡੀ ਬਦਨਾਮੀਆਂ ਨਾਲ ਕਰਾਉਂਦੇ।
ਜੇ ਸਾਡੇ ਜੱਟ ਭਰਾ ਆ ਗਏ, ਸ਼ਰਮ ਨੂੰ ਹੱਥ ਮਾਰ ਲਓ ਕੋਈ।
ਤੇ ਹੋਰ
ਆਹ ਵੇਖੋ, ਸਾਡੀ ਕੋਈ ਇਤਮਾਨ ਕਰ ਲਓ। ਜੇ ਸਾਡੇ ਸਾਡੇ ਅੰਮ੍ਰਿਤਸਰ ਇਲਾਕੇ 'ਚ ਆ ਗਏ, ਸਾਡੀ ਇਤਮਾਨ ਕਰ ਲਓ। ਆਹ ਵੇਖ ਕੀ ਆ ਬਾਬਾ ਕੇ ਲੰਗਰ ਤੇ।
ਇਹਨਾਂ ਇਹਨਾਂ ਤਾਂ ਫੇਰ ਦਿਹਾੜੀ ਲੱਗੀ ਤੇ ਸਾਰੇ ਪਾਸੇ ਹੋਏ ਨਾ, ਜਿਹਦੀ ਫਸਲ ਮਰੀ ਉਹਨੇ ਕਿੱਥੇ ਜਾਣਾ ਵਾ?
ਮੈਂ ਕੱਲੇ ਨੂੰ ਕਹਿਣਾ ਚਾਹੁੰਦਾ ਆ, ਜੇ ਤੈਨੂੰ ਮਜ਼ਦੂਰੀ ਦਿਹਾੜੀਆਂ ਇੰਨੀਆਂ ਚੰਗੀਆਂ ਲੱਗਦੀਆਂ, ਤੈਨੂੰ ਪਤਾ ਵੀ ਬਹੁਤ ਫਾਇਦਾ ਆ ਦਿਹਾੜੀ 'ਚ, ਫਿਰ ਤੂੰ ਦਿਹਾੜੀ ਕਰ ਲੈ, ਜ਼ਮੀਨ ਤੂੰ ਛੱਡ। ਤੂੰ ਤੂੰ ਕਾਹਤੋਂ ਪੰਗੇ ਨੂੰ ਪਿਆ ਏਡੇ? ਤੁਰੀ ਜਾਂਦੀ ਜਨਾਨੀ ਦੇ ਹੱਥ ਚੋਂ ਤੁਸੀਂ ਅਹ, ਝੋਲਾ ਖੋਹ ਕੇ ਕਿੱਡੀ ਕੁ ਤੁਸੀਂ ਆਪਣੇ ਆਪ ਨੂੰ ਬਹਾਦਰੀ ਦੱਸਦੇ ਵੀ ਵੀਡੀਓ ਵੀ ਬਣਾ ਕੇ ਤੁਸੀਂ ਸੋਸ਼ਲ ਮੀਡੀਆ ਤੇ ਪਾਉਣ ਡਏ ਆ, ਸ਼ਰਮ ਨੂੰ।
ਦੋ ਲੱਖ ਰੁਪਏ ਦਾ ਅਸੀਂ ਸਮਾਨ ਲੈ ਕੇ ਆਏ, ਸਮਾਨ ਲੈ ਕੇ ਆਏ ਉਰੇ ਸਾਨੂੰ ਆਈ ਦੀ ਜਿਹੜੇ ਤਾਂ ਜ਼ਿਮੀਂਦਾਰ ਭਾਈ ਨੇ ਉਹ ਤਾਂ ਸੌਕਾ ਦੀ ਲੰਗਰ ਲਾਈ ਖੜੇ ਨੇ ਚਾਹ ਦਾ, ਜਿਹੜੇ ਦੂਜੇ ਨੇ ਉਹ ਖੋਹੂ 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 ਸਾਡੇ ਬੰਦੇ ਦੇ ਚੋਂ ਘਰੂਟ ਮਾਰੇ, ਹੱਥਾਂ ਦੇ ਘਰੂਟ ਇੰਨੇ ਵੀ ਖੋ- ਵੀ ਟਰਾਲੀ ਸਾਰੀ ਲਵੇ ਰੱਖ ਲਈਏ। ਕੋਈ ਬੰਦੇ ਵਾਲੀ ਗੱਲ ਹੈ ਯਾਰ ਇਹ? ਅੱਜ ਤੋਂ ਬਾਅਦ ਮੈਨੂੰ ਗੁਰੂ ਰਾਮਦਾਸ ਸਾਹਿਬ ਦੀ ਸਹੁੰ, ਅਸੀਂ ਨਹੀਂ ਆਉਂਦੇ ਹੈਗੇ ਮੁੜ ਕੇ। ਕਿਸੇ ਗਰੀਬ ਦੀ ਕੁੜੀ ਦਾ ਵਿਆਹ ਕਰ ਦਾਂਗੇ, ਉਰੇ ਅਸੀਂ ਸਮਾਨ ਨਹੀਂ ਲੈ ਕੇ ਆਉਂਦੇ। ਮੈਨੂੰ ਮਹਾਰਾਜ ਦੀ ਸਹੁੰ। ਪਿੰਡ ਮੇਰਾ ਉੱਭਾ ਵਾਲਾ ਗਾ, ਜ਼ਿਲ੍ਹਾ ਮੇਰਾ ਸੰਗਰੂਰ ਆ।
ਮੈਂ ਨਾ ਕਦੇ ਇਦਾਂ ਦੀ ਵੀਡੀਓ ਬਣਾਈ ਨਹੀਂ, ਪਰ ਇਸ ਵੀਰ ਦੀ ਵੀਡੀਓ ਦੇਖ ਕੇ ਮੈਂ ਮਜਬੂਰ ਹੋ ਗਿਆ ਬਣਾਉਣ ਲਈ। ਤੇ ਮੈਂ ਇਸ ਵੀਰ ਨੂੰ ਇੱਕ ਸਵਾਲ ਪੁੱਛਣਾ ਚਾਹਣਾ ਵੀ ਵੀਰੇ, ਤੂੰ ਉੱਥੇ ਸੇਵਾ ਕਰਨ ਗਿਆ ਸੀ ਕਿ ਲੋਕਾਂ ਦੀਆਂ ਜਾਤਾਂ ਪਰਖਣ ਗਿਆ ਸੀ? ਪਹਿਲੀ ਗੱਲ ਤਾਂ ਇਹ ਦੱਸ ਦੇ ਮੈਨੂੰ। ਤੇ ਦੂਜੀ ਗੱਲ, ਜੇ ਉੱਥੇ ਸੇਵਾ ਕਰਨ ਗਿਆ ਸੀ ਨਾ, ਤਾਂ ਆਪਣੇ ਕਿਸੇ ਬਜ਼ੁਰਗ ਕੋਲੋਂ ਸੇਵਾਦਾਰ ਦਾ ਅਰਥ ਪਤਾ ਕਰਕੇ ਜਾਣਾ ਸੀ ਵੀ ਸੇਵਾਦਾਰ ਹੁੰਦਾ ਕੌਣ ਆ। ਭਾਈ ਕਨ੍ਹਈਆ ਜੀ ਬਾਰੇ ਸੁਣਿਆ? ਪੱਕੀ ਗੱਲ ਆ, ਤੂੰ ਨਹੀਂ ਸੁਣਿਆ ਹੋਣਾ। ਜੇ ਸੁਣਿਆ ਹੁੰਦਾ ਤਾਂ ਇਦਾਂ ਦੀ ਹਰਕਤ ਨਾ ਕਰਦਾ। ਉੱਥੇ ਗੁਰੂ ਰਾਮਦਾਸ ਮਹਾਰਾਜ ਦੀਆਂ ਸਹੁੰਆਂ ਖਾਂਦਾ ਫਿਰਦਾ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਬਾਈ ਜੇ ਉੱਥੇ ਸੇਵਾ ਕਰਨ ਜਾਏ ਹੋ ਤਾਂ ਇਨਸਾਨੀਅਤ ਦੇ ਨਾਤੇ ਇਨਸਾਨ ਨੂੰ ਇਨਸਾਨ ਦੀ ਨਿਗਾਹ ਨਾਲ ਦੇਖ ਕੇ ਸੇਵਾ ਕਰੋ। ਕਿਸੇ ਦੀਆਂ ਜਾਤਾਂ ਨਾ ਪਰਖੋ ਉੱਥੇ ਵੀ ਆਹ ਫਲਾਨੀ ਜਾਤੀ ਦਾ ਤੇ ਆਹ ਇਹਦੀ ਜਾਤੀ ਦਾ। ਕੱਲ ਅਸੀਂ ਸੇਵਾ ਇਕੱਠੀ ਕੀਤੀ ਆ, ਮੈਂ ਰਾਜਸਥਾਨ ਤੋਂ ਆ, ਫਤਿਹ ਸਿੰਘ ਮੇਰਾ ਨਾਮ ਹੈ, ਮੈਂ ਇਹ ਵੀ ਦੱਸ ਦਿੰਦਾ। ਤੇ ਅਸੀਂ ਕੱਲ ਇੱਥੇ ਸੇਵਾ ਇਕੱਠੀ ਕੀਤੀ ਆ, ਉਗਰਾਹੀ ਇਕੱਠੀ ਕੀਤੀ ਆ। ਕਿਸੇ ਜ਼ਿਮੀਂਦਾਰ ਭਰਾ ਨੇ, ਕਿਸੇ ਹੋਰ ਵਰਗ ਦੇ ਭਰਾ ਨੇ ਸਾਨੂੰ ਇਹ ਨਹੀਂ ਪੁੱਛਿਆ ਵੀ ਤੁਸੀਂ ਉੱਥੇ ਕਿਹਦੇ ਮੂੰਹ 'ਚ ਪਾਉਣ ਚੱਲੇ ਹੋ।
ਕਿਹੜੀ ਜਾਤ ਵਾਲੇ ਦੇ ਮੂੰਹ 'ਚ ਪਾਉਣ ਚੱਲੇ ਹੋ? ਕਿਸੇ ਨੇ ਇਹ ਨਹੀਂ ਪੁੱਛਿਆ। ਸਾਰਿਆਂ ਨੇ ਦਿਲੋਂ ਸੇਵਾ ਕੀਤੀ ਹੈ, ਸਾਰਿਆਂ ਨੇ ਦਿਲੋਂ ਉਗਰਾਹੀ ਦਿੱਤੀ ਆ। ਜੋ ਕਿਸੇ ਦੇ ਘੱਟ ਸੀਗਾ ਤਾਂ ਉਹਨੇ ਘੱਟ 'ਚ ਵੀ ਆਪਦਾ ਹਿੱਸਾ ਕੱਢਿਆ, ਜੇ ਕਿਸੇ ਕੋਲ ਵੱਧ ਸੀਗਾ ਤਾਂ ਉਹਨੇ ਵੱਧ ਹਿੱਸਾ ਕੱਢਿਆ। ਬਾਈ ਤੂੰ ਕਹਿ ਰਿਹਾ ਨਾ ਸਾਨੂੰ ਘਰੂੰਟਾ ਨਾ ਖਾ ਗਏ, ਚੱਲ ਮੈਂ ਤੈਨੂੰ ਛੱਡਦਾ ਪੰਜ ਦਿਨ ਭੁੱਖਾ ਭਾਣਾ, ਤੂੰ ਬੰਦਾ ਦੰਦੀਆਂ ਨਾਲ ਨਾ ਖਾਣ ਨੂੰ ਕਰੇ ਤਾਂ ਮੈਨੂੰ ਕਹਿ ਦੀਂ। ਜਿਹੜੇ ਤੈਨੂੰ ਚਾਹ ਪੁੱਛਦੇ ਆ ਨਾ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿ ਰਿਹਾ, ਜੇ ਉਹਨਾਂ ਦੇ ਘਰੇ ਚਾਹ ਵਾਸਤੇ ਚੁੱਲ੍ਹਾ ਬਲ ਸਕਦਾ ਨਾ ਤਾਂ ਰੋਟੀ ਵਾਸਤੇ ਵੀ ਬਲ ਸਕਦਾ। ਬਾਈ ਉਹਨਾਂ ਦੀ ਹੋ ਸਕਦਾ ਵੀ ਓਡੀ ਮਜਬੂਰੀ ਨਾ ਹੋਵੇ, ਉਹਨਾਂ ਦੇ ਘਰੇ ਕਿਤੇ ਨਾ ਕਿਤੇ ਕੁਛ ਸਰਦਾ ਹੋਵੇ। ਹਾਲਾਂਕਿ ਮਜਬੂਰੀ ਸਾਰਿਆਂ ਦੀ ਆ, ਆਪਾਂ ਮੰਨਦੇ ਆ, ਪਰ ਜਿਹਦਾ ਸਾਰਾ ਹੀ ਢਹਿ ਗਿਆ ਉਹ ਕੀ ਕਰੇ? ਹੋ ਸਕਦਾ ਜਿਹੜੇ ਤੇਰੇ ਤੋਂ ਖੋਹ ਕੇ ਖਾਣ ਨੂੰ ਫਿਰਦੇ ਆ, ਉਹਨਾਂ ਦੇ ਘਰੇ ਪੰਜ ਦਿਨਾਂ ਤੋਂ ਚੁੱਲ੍ਹਾ ਨਾ ਬਲਿਆ ਹੋਵੇ, ਦਸ ਦਿਨਾਂ ਤੋਂ ਚੁੱਲ੍ਹਾ ਨਾ ਬਲਿਆ ਹੋਵੇ। ਤੇ ਇੱਕ ਗੱਲ ਹੋਰ ਦੱਸਦਾ, ਤੁਹਾਡੇ ਖਵਾਇਆ ਨਹੀਂ ਕੋਈ ਖਾਂਦਾ, ਇਹ ਦਾਣੇ ਦਾਣੇ ਤੇ ਮੋਹਰ ਲਾ ਕੇ ਭੇਜੇ ਅਗਲੇ ਨੇ, ਉਸ ਪਰਮਾਤਮਾ ਨੇ। ਸੋ ਜੇ ਇਦਾਂ ਦੀ ਸੋਚ ਰੱਖ ਕੇ ਤੁਸੀਂ ਸੇਵਾ ਕਰਨ ਜਾ ਰਹੇ ਹੋ ਤਾਂ ਬੇਸ਼ੱਕ ਦੀ ਨਾ ਜਾਓ, ਕੋਈ ਜ਼ਰੂਰਤ ਨਹੀਂ। ਜਿਹਨੇ ਮੂੰਹ ਲਾਇਆ ਉਹਨੇ ਦਾਣਾ ਵੀ ਦੇ ਦੇਣਾ। ਜੇ ਤੁਸੀਂ ਇਨਸਾਨ ਨੂੰ ਇਨਸਾਨੀਅਤ ਦੀ ਨਿਗਾਹ ਨਾਲ ਦੇਖਦੇ ਹੋ ਤਾਂ ਫੇਰ ਹੀ ਉੱਥੇ ਜਾ ਕੇ ਸੇਵਾ ਕਰਨ ਦਾ ਫਾਇਦਾ, ਨਹੀਂ ਵੀਰੇ ਕੋਈ ਫਾਇਦਾ ਨਹੀਂ। ਤੁਸੀਂ ਆਪਦੇ ਘਰੇ ਬਹਿ ਜਾਓ, ਐਵੇਂ ਉੱਥੇ ਡੁੱਬ ਕੇ ਮਰ ਜਾਓਗੇ, ਪਿੱਛੇ ਪਰਿਵਾਰ ਰੁਲ ਜੂਗਾ। ਬਸ ਇਹੀ ਬੇਨਤੀ ਕਰਨਾ ਚਾਹੂੰਗਾ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਗਰੀਬਾਂ ਨੂੰ ਲੋਕਾਂ ਨੂੰ ਮਿਲ ਜੇ, ਅਸੀਂ ਤੇ ਟਾਈਮ ਪਾਸ ਕਰ ਲੈਣਾ ਫਿਰ ਵੀ, ਪਰ ਇਹਨਾਂ ਦਾ ਵਿਚਾਰਿਆਂ ਦਾ ਬੜਾ ਔਖਾ ਆ। ਇਹਨਾਂ ਨੂੰ ਕਿ ਪਾਣੀ ਦੀ ਬੋਤਲ ਨਹੀਂ ਕਿਸੇ ਨੇ ਦਿੱਤੀ, ਨਾ ਕੋਈ ਗੱਲ ਨਾ ਕੋਈ ਬਾਰਾ। ਤੁਸੀਂ ਵੇਖਣੀ ਡੇ ਜੇ, ਨੱਬੇ ਨੱਬੇ ਘਰ ਨੇ ਸਾਡੇ ਮਸੀਹਾਂ ਦੇ ਇੱਥੇ, ਵੀਹ ਪੰਜੀ ਘਰ ਸਾਡੇ ਜੱਟਾਂ ਦੇ ਨੇ। ਤੇ ਚਲੋ ਜੱਟਾਂ ਨੇ ਤੇ ਆਪਣਾ ਮਾੜਾ ਚੰਗਾ ਗੁਜ਼ਾਰਾ ਕਰ ਹੀ ਲੈਣਾ, ਪਰ ਇਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ, ਨਾ ਕਿਸੇ ਨੇ ਪਾਣੀ ਦੀ ਬੋਤਲ, ਨਾ ਕੋਈ ਪੇਟੀ, ਨਾ ਕੋਈ ਦੁੱਧ। ਸੁੱਕਾ ਦੁੱਧ ਵਿਚਾਰਿਆਂ ਨੂੰ ਮਿਲ ਜੇ ਤੇ ਆਪਣਾ ਬੱਚੇ ਪਾਲ ਲੈਣ। ਨਿੱਕੇ ਨਿੱਕੇ ਬੱਚੇ ਨੇ ਇੱਥੇ, ਸ਼ਾਮਾਂ ਨੂੰ ਡੋਲੂ ਲੈ ਕੇ ਪਿੰਡ ਦੇ ਚਾਰ ਚੁਫੇਰੇ ਤੁਰੇ ਫਿਰਦੇ ਨੇ। ਤੇ ਅਸੀਂ ਬਾਬਾ ਜੀ ਹੁਣਾਂ ਨੇ ਉਹ ਅਪੀਲ ਕੀਤੀ ਹੈ ਵੀ ਸੁੱਕੇ ਦੁੱਧ ਦਾ ਥੋੜਾ ਜਿਹਾ ਇਹਨਾਂ ਨੂੰ ਕੋ ਦੇ ਜਾਣ ਤੇ ਆਪਣੇ ਵਿਚਾਰੇ ਨਿਆਣੇ ਬੱਚੇ ਪਾਲਣ।
ਫਸਲ ਕਿੰਨੀ ਕੁ ਇਰਦ ਗਿਰਦ ਤੁਹਾਡੇ?
ਫਸਲ ਤੇ ਸਾਡੇ ਮੰਨ ਲਓ ਚਾਰ ਚੁਫੇਰੇ ਪਿੰਡ ਦੇ ਬਿਲਕੁਲ ਬਰਬਾਦ ਹੋ ਗਈ। ਵੇਖ ਲਓ ਕਿੰਨਾ ਕਿੰਨਾ ਪਾਣੀ ਆ, ਨੀਵੇਂ ਥਾਵਾਂ ਤੇ ਸੱਤ ਸੱਤ ਅੱਠ ਅੱਠ ਫੁੱਟ ਪਾਣੀ ਹੈ ਭਾਜੀ।
ਠੀਕ ਹੈ ਜੀ।
ਹਾਂਜੀ, ਧੰਨਵਾਦ ਜੀ।
ਦੋਸਤੋ, ਆਹ ਹਾਲਾਤ ਆ। ਬਾਬਾ ਜੀ ਆਏ ਵਡਾਲਾ ਜੀ ਹੋਣੇ ਆ।
ਟੀਮ ਦੇ ਨਾਲ ਪਹੁੰਚੇ ਨੇ
ਨਾਲ ਲੱਗ ਕੇ। ਠੀਕ ਹੈ।
ਔਰ ਰਾਸ਼ਨ ਜਿਹੜਾ।
ਇੱਥੇ ਪਿੰਡ 'ਚ ਲੋੜ ਹੈਗੀ ਹੈ ਜੀ ਕਿਸੇ ਨੂੰ? ਕਿਸੇ ਨੂੰ ਲੋੜ ਹੈਗੀ ਹੈ?
ਲੋਕਾਂ ਦਾ ਜਾਣ ਕੇ ਕਰੀ ਜਾਂਦੇ ਕਈ ਲੋਕ ਰੱਜੇ ਜੇ ਆ ਵੇ ਕੀ ਆ ਭੈਣ ਤੇ ਚੰਗਾ ਭਲਾ ਜੱਟ ਤੇ ਕੀ ਇਹਨੇ ਭੈਣ ਚ ਟੁੱਕ ਗਏ।
ਦੱਸ।
ਕੀ ਆ ਭੈਣ ਤੇ ਚੰਗਾ ਭਲਾ ਜੱਟ ਤੇ ਕੀ ਇਹਨੇ ਭੈਣ ਚ ਟੁੱਕ ਗਏ।
ਦੱਸ।
ਕੀ ਆ ਭੈਣ ਤੇ ਚੰਗਾ ਭਲਾ ਜੱਟ ਤੇ ਕੀ ਇਹਨੇ ਭੈਣ ਚ ਟੁੱਕ ਗਏ।
ਦੱਸ ਮਾਤਾ ਕੀ ਗਈ ਇਸ ਤਾਂ ਹੁਣ ਜਦ ਉਰੇ ਜਾਂਦੇ
ਇੱਥੋਂ ਰਮਦਾਸ ਵਿੱਚੋਂ ਦੇ ਕੋਲ ਐ ਐ ਆਹੋ, ਪਰ ਇਹ ਕੁੜਾਂ ਵਾਲੀ ਵੱਲ ਕਿਤੇ ਹੀ ਉਧਰ ਨੇ ਬਹੁਤ ਪਾਣੀ ਉਧਰ ਫਿਰਿਆ ਲੱਗ।
ਰਮਦਾਸ ਨੂੰ ਕਿਉਂਕਿ ਉਰੇ ਤਾਂ ਲੋਕ ਜਦ ਵੀ ਕਿਤੇ ਕਿੱਧਰ ਨੂੰ ਵੀ ਜਾਂਦੇ ਆ ਲੋਕ ਜਿਹੜਾ ਰੋਡਾਂ 'ਤੇ ਖੜ ਕੇ ਮੰਗੀ ਜਾ ਰਹੇ।
ਲੋਕਾਂ ਲੋਕਾਂ ਰੋਡਾਂ ਵਾਲਿਆਂ ਦਾ ਬੇੜਾ ਗਰਕ ਕਰਤਾ ਸਾਡਾ। ਮਰੀਆਂ ਸਾਡੀਆਂ ਫਾਲਾਂ, ਅਸੀਂ ਹੱਥ ਜੋੜਨੇ, ਪ੍ਰਸ਼ਾਦਾ ਛਕਣਾ, ਚਾਹ ਪਾਣੀ ਪੀਣੀ ਦੱਸੋ ਇਹਨਾਂ ਦਾ ਮਹੀਨੇ ਦਾ ਗੱਲ ਖਾਣ ਡਏ ਨੇ ਕੁੜੀਆਂ ਇਕੱਠਾ ਕਰ ਕਰ।
ਬਹੁਤ ਧੰਨਵਾਦ। ਕਿਆ ਕਹੀਏ ਲੋਕਾਂ ਨੂੰ।
ਡਾਂਗ ਰੱਖੋ ਇੱਕ ਭੈਣ ਚ ਇਹਨਾਂ ਵਾਸਤੇ।
ਬੜਾ ਤੰਗ ਕੀਤਾ ਇਹਨਾਂ ਨੇ।
ਹੋਰ ਕੀ, ਲੋਕ ਤਾਂ ਹਟ ਹੀ ਨਹੀਂ। ਹੁਣ ਅਸੀਂ ਜਵਾਬ ਨਹੀਂ ਦੇ ਸਕਦੇ। ਅਗਲਾ ਕਹਿੰਦਾ ਤੁਸੀਂ ਲੈ ਕੇ ਆਏ ਆ, ਹੁਣ ਤੁਸੀਂ ਵੰਡਣ ਲਈ ਲੈ ਕੇ ਆਏ ਕਿ ਸਾਨੂੰ ਆਹ ਕੁਝ ਕਹਿਣ ਲਈ ਲੈ ਕੇ ਆਏ?
ਭਾਜੀ, ਇਹ ਵੰਡਣ ਵਾਸਤੇ ਤੇ ਗਰੀਬਾਂ ਨੂੰ ਦੋ ਜਿੱਥੇ ਜਾਣਾ।
ਹੁਣ ਦੱਸੋ ਕਿਆ ਇਲਾਜ ਕਰੀਏ ਇਹਨਾਂ ਦਾ? ਕੋਈ ਇਲਾਜ ਹੈ? ਆ ਦੇਖੋ।
ਨਹੀਂ ਤੇ ਤੁਸੀਂ ਨਾ
ਜਿਹੜੇ ਭਰਾ ਆਉਂਦੇ ਨੇ ਏਡੀ ਦੂਰੋਂ, ਉਹ ਆਉਂਦੇ ਸਾਡੇ ਵਾਸਤੇ ਵੀ ਸਾਡੀਆਂ ਫਸਲਾਂ ਖਰਾਬ ਹੋਈਆਂ, ਨਾ ਕਿ ਇਹਨਾਂ ਵਾਸਤੇ ਆਉਂਦੇ ਆ।
ਚਲੋ ਕੋਈ ਗੱਲ ਨਹੀਂ, ਬਿਲਕੁਲ, ਕੋਈ ਨਾ ਭਾਈ, ਭਾਈ ਸਾਹਿਬ, ਕੋਈ ਗੱਲ ਨਹੀਂ, ਆਪਾਂ ਇੱਥੇ
ਕਮਿਊਨਿਟੀ ਵੀ ਆ ਸਕਦੀ। ਤੇ ਜਦੋਂ ਉੱਥੇ ਕਿਤੇ ਆਫਤ ਆਈ, ਅਸੀਂ ਜਾਣਾ ਨਾ ਭਰਾਵਾਂ ਨੇ, ਇਹਨਾਂ ਦੇ ਇੱਕ ਰੁਪਈਆ ਵੀ ਨਹੀਂ ਦੇਣਾ ਸਾਨੂੰ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ।
ਜ਼ਿਮੀਂਦਾਰ ਲੈ ਕੇ ਆਉਂਦੇ ਨੇ ਰਾਸ਼ਨ, ਕੌਣ ਲੈ ਕੇ ਆਉਂਦਿਆ?
ਚਲੋ ਆਪਾਂ ਜਾ- ਚਲੋ ਜਾਤ ਪਾਤ ਚ ਨਹੀਂ ਪੈਣਾ ਚਾਹੀਦਾ, ਇਨਸਾਨੀਅਤ।
ਬਾਪੂ ਜੀ ਡੀਸੀ ਮੈਡਮ ਨੂੰ ਕਹਿ ਰਹੇ ਆ ਕਿ ਰਾਸ਼ਨ ਬੰਦ ਕਰ ਦਿਓ, ਨਹੀਂ ਤਾਂ ਸਾਡੇ ਕਿਸੇ ਨੇ ਦਿਹਾੜੀ ਨਹੀਂ ਆਉਣਾ। ਵੀਡੀਓ ਵੇਖ ਕੇ ਤੁਸੀਂ ਆਪਣੇ ਵਿਚਾਰ ਦਿਓ, ਕੀ ਇਹ ਸਹੀ ਕਹਿ ਰਹੇ ਹਨ ਜਾਂ ਗਲਤ?
ਸੌ ਦਾ ਉਹ ਹਜ਼ਾਰ ਦਾ ਹੋ ਜਾਣਾ, ਹਜ਼ਾਰ ਦਾ ਜਿਹੜਾ ਲੱਖ ਦਾ ਹੋ ਜਾਣਾ। ਤੇ ਜੇ ਅਸੀਂ ਏਦਾਂ ਰਾਸ਼ਨ ਲੈਂਦੇ ਰਹੇ ਨਾ, ਸਾਡੇ ਭੈਣ ਜੀ ਕਿਸੇ ਨੇ ਹਜ਼ਾਰ ਰੁਪਈਆ ਸਾਡੇ ਦਿਹਾੜੀ ਨਹੀਂ ਆਉਣਾ ਕਿਸੇ ਨੇ। ਲੋਕਾਂ ਨੇ ਸਾਲ ਸਾਲ ਦਾ ਰਾਸ਼ਨ ਜਮ੍ਹਾਂ ਕਰ ਲਿਆ।